ਯੂਪੀ ਦੇ ਇੱਕ ਪਿੰਡ ਦੇ ਵਿੱਚ ਪਿੰਡ ਦੇ ਲੋਕ ਸਰਪੰਚ ਦੇ ਇਸ ਕਰਕੇ ਖਿਲਾਫ ਹੋ ਜਾਂਦੇ ਆ ਕਿ ਉਹ ਪਿੰਡ ਦੇ ਹੀ ਮੁੰਡਿਆਂ ਦੇ ਖਿਲਾਫ ਇੱਕ ਕੁੜੀ, ਜਿਹੜੀ ਕਿ ਉਸ ਸਕੂਲ ਦੇ ਵਿੱਚ ਪੜ੍ਹਾਉਣ ਆਉਂਦੀ ਆ, ਅਧਿਆਪਕ ਦੇ ਨਾਲ ਬਦਤਮੀਜ਼ੀ ਕਰਨ ਦੇ ਦੋਸ਼ ਵਿੱਚ ਉਹ ਕੁੜੀ ਦਾ ਸਾਥ ਦਿੰਦਾ। ਤੇ ਅੰਤ ਦੇ ਵਿੱਚ ਕੀ ਅਜਿਹਾ ਵਾਪਰਦਾ ਕਿ ਉਹ ਕੁੜੀ ਉਸੇ ਸਰਪੰਚ ਦੇ ਨਾਲ ਵਿਆਹ ਕਰਵਾ ਲੈਂਦੀ ਆ। ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਪਿੰਕੀ ਯੂਪੀ ਦੇ ਇੱਕ ਪਿੰਡ ਦੇ ਵਿੱਚ ਨਵੀਂ-ਨਵੀਂ ਅਧਿਆਪਕਾ ਲੱਗੀ ਹੁੰਦੀ ਆ। ਪਿੰਕੀ ਦੀ ਉਮਰ ਸਤਾਈ ਅਠਾਈ ਸਾਲ ਹੁੰਦੀ ਆ। ਉਹਨੇ ਬਹੁਤ ਮਿਹਨਤ ਕਰਕੇ ਇਹ ਨੌਕਰੀ ਲਈ ਹੁੰਦੀ ਆ, ਪਰ ਉਹਦੀ ਡਿਊਟੀ ਆਪਣੇ ਇਲਾਕੇ ਤੋਂ ਦੂਰ ਕਿਸੇ ਪਿੰਡ ਦੇ ਵਿੱਚ ਲੱਗੀ ਹੁੰਦੀ ਆ। ਤੇ ਉਹ ਜਦੋਂ ਪਹਿਲੇ ਦਿਨ ਜਾ ਕੇ ਉਸ ਸਕੂਲ ਦੇ ਵਿੱਚ ਜੁਆਇਨ ਕਰਦੀ ਆ ਤਾਂ ਉਹਨੂੰ ਥੋੜ੍ਹਾ ਓਪਰਾ ਲੱਗਦਾ। ਸਕੂਲ ਦੇ ਵਿੱਚ ਪੈਂਤੀ ਚਾਲੀ ਕੁ ਬੱਚੇ ਹੁੰਦੇ ਆ ਤੇ ਉੱਥੇ ਹੋਰ ਕੋਈ ਅਧਿਆਪਕ ਨਹੀਂ ਹੁੰਦਾ, ਪਿੰਕੀ ਹੀ ਉੱਥੇ ਜਾ ਕੇ ਜੁਆਇਨ ਕਰਦੀ ਆ। ਹੁਣ ਇੱਕ ਪਿੰਡ ਦੇ ਵਿੱਚ ਇੱਕ ਸਰਕਾਰੀ ਸਕੂਲ ਜਿਹਦੇ ਵਿੱਚ ਕੋਈ ਵੀ ਅਧਿਆਪਕ ਨਹੀਂ ਹੁੰਦਾ, ਇੱਕ ਨਵੀਂ ਅਧਿਆਪਕ ਆਉਂਦੀ ਆ ਤਾਂ ਬੱਚਿਆਂ ਨੂੰ ਬੜੀ ਖੁਸ਼ੀ ਹੁੰਦੀ ਆ। ਪਿੰਕੀ ਦਾ ਸੁਭਾਅ ਵੀ ਇੰਨਾ ਵਧੀਆ ਸੀ ਕਿ ਉਹ ਬੱਚਿਆਂ ਦੇ ਵਿੱਚ ਵਧੀਆ ਰਚ ਮਿਚ ਜਾਂਦੀ ਆ। ਹੁਣ ਪਿੰਕੀ ਨੂੰ ਇਹ ਲੱਗਦਾ ਕਿ ਰੋਜ਼ ਆਉਣਾ ਜਾਣਾ ਔਖਾ, ਇਸ ਲਈ ਪਿੰਕੀ ਇੱਕ ਦਿਨ ਪਿੰਡ ਦੇ ਸਰਪੰਚ ਦੇ ਘਰ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਨੂੰ ਇਸ ਪਿੰਡ ਦੇ ਵਿੱਚ ਇੱਕ ਕਮਰਾ ਚਾਹੀਦਾ ਰਹਿਣ ਲਈ, ਕਿਉਂਕਿ ਮੈਂ ਬਹੁਤ ਦੂਰੋਂ ਆ, ਹਰ ਰੋਜ਼ ਮੈਂ ਕਿਤੋਂ ਆ ਜਾ ਨਹੀਂ ਸਕਦੀ, ਇਸ ਲਈ ਮੈਂ ਇੱਥੇ ਹੀ ਰਹਿਣਾ ਚਾਹੁੰਦੀ ਆ। ਪਿੰਡ ਦਾ ਸਰਪੰਚ, ਜਿਹੜਾ ਕਿ ਬਹੁਤ ਹੀ ਚੰਗੇ ਸੁਭਾਅ ਦਾ ਇੱਕ ਮੁੰਡਾ ਹੁੰਦਾ, ਨੌਜਵਾਨ ਹੁੰਦਾ, ਉਹ ਪਿੰਕੀ ਨੂੰ ਕਹਿੰਦਾ ਕਿ ਤੁਸੀਂ ਫਿਕਰ ਨਾ ਕਰੋ, ਸਾਡੇ ਪਿੰਡ ਦੇ ਵਿੱਚ ਤੁਹਾਨੂੰ ਕਮਰਾ ਮਿਲ ਜੂਗਾ। ਚਲੋ ਉਹ ਇੱਕ ਘਰ ਦੇ ਵਿੱਚ ਜਾਂਦਾ, ਉਹਨੂੰ ਪਤਾ ਸੀ ਕਿ ਇਸ ਘਰ ਦੇ ਵਿੱਚ ਜਿਹੜਾ ਸਿਰਫ ਇੱਕ ਬਜ਼ੁਰਗ ਜੋੜਾ ਰਹਿੰਦਾ, ਉਹਨਾਂ ਦੇ ਬੱਚੇ ਆ ਜਿਹੜੇ ਬਾਹਰ ਗਏ ਹੁੰਦੇ ਆ, ਤੇ ਉਹਨਾਂ ਦੇ ਉੱਪਰਲਾ ਜਿਹੜਾ ਪੋਰਸ਼ਨ ਸੀ ਉਹ ਖਾਲੀ ਸੀ। ਸਰਪੰਚ ਉਸ ਬਜ਼ੁਰਗ ਜੋੜੇ ਨਾਲ ਗੱਲ ਕਰਕੇ ਪਿੰਕੀ ਨੂੰ ਉਹਨਾਂ ਦਾ ਉੱਪਰਲਾ ਪੋਰਸ਼ਨ ਦਵਾ ਦਿੰਦਾ ਤੇ ਪਿੰਕੀ ਉੱਥੇ ਰਹਿਣ ਲੱਗਦੀ ਆ। ਹੌਲੀ ਹੌਲੀ ਪਿੰਕੀ ਦਾ ਦਿਲ ਆ ਜਿਹੜਾ ਉਸ ਪਿੰਡ ਦੇ ਵਿੱਚ ਲੱਗਣ ਲੱਗ ਜਾਂਦਾ। ਨਵੀਂ ਨ ਸਰਕਾਰੀ ਨੌਕਰੀ ਦਾ ਪਿੰਕੀ ਨੂੰ ਚਾਅ ਹੁੰਦਾ, ਵੈਸੇ ਵੀ ਉਹ ਬੜੀ ਮਿਹਨਤੀ ਹੁੰਦੀ ਆ। ਚਲੋ ਪਿੰਕੀ ਉਸ ਪਿੰਡ ਦੇ ਵਿੱਚ ਹੀ ਰਹਿਣ ਲੱਗਦੀ ਆ। ਜੇ ਉਹਨੂੰ ਕਦੇ ਕੋਈ ਸਮੱਸਿਆ ਆਉਂਦੀ ਤਾਂ ਉਹ ਸਰਪੰਚ ਨੂੰ ਸਕੂਲ 'ਚ ਬੁਲਾ ਲੈਂਦੀ। ਵੈਸੇ ਤਾਂ ਬਹੁਤ ਘੱਟ ਉਹਨੂੰ ਕਦੇ ਕੋਈ ਸਮੱਸਿਆ ਆਈ ਸੀ, ਪਰ ਫਿਰ ਵੀ ਸਕੂਲ ਦੇ ਮਾਮਲੇ ਦੇ ਵਿੱਚ ਜੇ ਕੋਈ ਕੰਮ ਹੁੰਦਾ ਤਾਂ ਓਬੀਅਸਲੀ ਕੋਈ ਵੀ ਹੈ ਨਾ ਬਾਹਰੋਂ ਆਉਂਦਾ ਕਰਮਚਾਰੀ ਆ, ਸਕੂਲ ਦੇ ਵਿੱਚ ਆ ਰਿਹਾ, ਪਿੰਡ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਰਪੰਚ ਦੇ ਸਿਰ 'ਤੇ ਹੁੰਦੀ ਆ ਅਤੇ ਸਰਪੰਚ ਕੋਲ ਹੈ ਨਾ ਆਪਣੀ ਕੋਈ ਸਮੱਸਿਆ ਰੱਖ ਸਕਦਾ ਹੁੰਦਾ। ਇੱਕ ਦਿਨ ਪਿੰਕੀ ਨੇ ਸਰਪੰਚ ਨੂੰ ਕੁਛ ਬੱਚਿਆਂ ਬਾਰੇ ਪਤਾ ਕਰਨ ਲਈ ਸਕੂਲ 'ਚ ਬੁਲਾਇਆ ਸੀ। ਚਲੋ ਸਰਪੰਚ ਸਾਹਿਬ ਆ ਜਿਹੜੇ ਉਹ ਸਕੂਲ 'ਚ ਆਉਂਦੇ ਆ ਅਤੇ ਪਿੰਕੀ ਉਹਨਾਂ ਲਈ ਚਾਹ ਵਗੈਰਾ ਬਣਾਉਂਦੀ ਆ ਅਤੇ ਚਲੋ ਗੱਲ ਕਰਦੀ ਆ ਵੀ ਪਿੰਡ ਦੇ ਕੁਛ ਕੁ ਬੱਚੇ ਆ ਜਿਨ੍ਹਾਂ ਬਾਰੇ ਮੈਂ ਜਾਣਨਾ ਚਾਹੁੰਦੀ ਆ, ਜਿਹੜੇ ਸਕੂਲ ਨਹੀਂ ਆਉਂਦੇ, ਮੈਂ ਚਾਹੁੰਦੀ ਆ ਕਿ ਉਹ ਰੋਜ਼ ਸਕੂਲ ਆਉਣ। ਪਹਿਲਾਂ ਸ਼ਾਇਦ ਇਸ ਸਕੂਲ ਦੇ ਵਿੱਚ ਕੋਈ ਅਧਿਆਪਕ ਨਹੀਂ ਸੀ, ਤਾਂ ਹੀ ਸ਼ਾਇਦ ਬੱਚੇ ਆਉਂਦੇ ਨਹੀਂ ਸੀ, ਪਰ ਮੈਂ ਚਾਹੁੰਦੀ ਹਾਂ ਵੀ ਜਿੰਨੇ ਵੀ ਬੱਚੇ ਇਸ ਸਕੂਲ ਦੇ ਵਿੱਚ ਦਾਖਲ ਨੇ ਉਹ ਸਾਰੇ ਆਉਣ ਤਾਂ ਕਿ ਉਹ ਵਧੀਆ ਪੜ੍ਹਨ ਲਿਖਣ ਅਤੇ ਅੱਗੇ ਵਧਣ।
ਸਰਪੰਚ ਸਾਹਿਬ ਨੂੰ ਪਿੰਕੀ ਦੀ ਇਹ ਸੋਚ ਆ ਜਿਹੜੀ ਇਹ ਵਧੀਆ ਲੱਗਦੀ ਆ ਤੇ ਉਹ ਪਿੰਕੀ ਨੂੰ ਕਹਿੰਦਾ ਕਿ ਮੈਂ ਤੁਹਾਡਾ ਪੂਰਾ ਸਾਥ ਦੇਊਂ, ਤੁਸੀਂ ਮੈਨੂੰ ਬੱਚਿਆਂ ਦਾ ਡਾਟਾ ਦੇ ਦਿਓ। ਪਿੰਕੀ ਸਰਪੰਚ ਸਾਹਿਬ ਨੂੰ ਕਹਿੰਦੀ ਆ ਕਿ ਤੁਸੀਂ ਮੇਰੇ ਨਾਲ ਘਰ ਘਰ ਚੱਲਿਓ, ਮੈਨੂੰ ਘਰ ਦੱਸ ਦਿਓ, ਮੈਂ ਬੱਚਿਆਂ ਨੂੰ ਮੋਟੀਵੇਟ ਕਰਕੇ ਆਉਂਗੀ। ਤਾਂ ਚਲੋ ਸਰਪੰਚ ਸਾਹਿਬ ਆ ਜਿਹੜੇ ਉਹ ਪਿੰਕੀ ਦੇ ਨਾਲ ਘਰ ਘਰ ਜਾਂਦੇ ਆ ਤੇ ਲੋਕਾਂ ਨੂੰ ਵੀ ਪਤਾ ਲੱਗਦਾ ਹਨਾ ਵੀ ਨਵੀਂ ਅਧਿਆਪਕ ਆਈ ਆ। ਚਲੋ ਇਹ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਤੇ ਇੱਕ ਦਿਨ ਪਿੰਕੀ ਆਪਣੇ ਸਕੂਲੋਂ ਬਾਹਰ ਆਉਂਦੀ ਆ ਤੇ ਉਹ ਆਪਣੇ ਘਰ ਵੱਲ ਜਾ ਰਹੀ ਹੁੰਦੀ ਆ। ਭਾਵੇਂ ਕਿ ਉਹ ਪਿੰਡ ਦੇ ਵਿੱਚ ਹੀ ਰਹਿੰਦੀ ਸੀ, ਪਰ ਘਰ ਥੋੜ੍ਹੀ ਦੂਰ ਸੀ। ਗਰਮੀ ਦੇ ਦਿਨ ਹੁੰਦੇ ਆ ਤੇ ਪਿੰਡ ਦੇ ਕੁਛ ਕੁ ਮਨਚਲੇ ਨੌਜਵਾਨ ਜਿਹੜੇ ਕਿ ਆਪਣੇ ਆਪ ਨੂੰ ਕੁਛ ਜ਼ਿਆਦਾ ਹੀ ਸਮਝਦੇ ਹੁੰਦੇ ਆ, ਫੁਕਰੇ ਜਿਹੇ ਹੁੰਦੇ ਆ, ਤੇ ਉਹ ਪਿੰਕੀ ਨੂੰ ਛੇੜਨਾ ਸ਼ੁਰੂ ਕਰ ਦਿੰਦੇ ਆ। ਪਿੰਕੀ ਨੂੰ ਕਹਿ ਦਿੰਦੇ ਆ ਕਿ ਮੈਡਮ, ਗਰਮੀ 'ਚ ਕਿੱਥੇ ਇਕੱਲੇ ਇਕੱਲੇ ਚੱਲੇ ਹੋ? ਜੇ ਕਹੋ ਤਾਂ ਤੁਹਾਡੇ ਲਈ ਕਾਰ ਦਾ ਪ੍ਰਬੰਧ ਕਰੀਏ। ਇੰਨੀ ਗਰਮੀ ਦੇ ਵਿੱਚ ਤੁਸੀਂ ਤੁਰ ਕੇ ਆਉਣੇ ਹੋ, ਆਖਰ ਤੁਸੀਂ ਮੁਲਾਜ਼ਮ ਹੋ, ਸਾਡੇ ਪਿੰਡ ਦੇ ਤੁਸੀਂ ਮਹਿਮਾਨ ਹੋ, ਸਾਡਾ ਫਰਜ਼ ਬਣਦਾ ਅਸੀਂ ਤੁਹਾਡੀ ਸੇਵਾ ਕਰੀਏ। ਪਿੰਕੀ ਨੂੰ ਇਹ ਗੱਲ ਹੈ ਜਿਹੜੀ ਵਧੀਆ ਨਹੀਂ ਲੱਗਦੀ, ਕਿਉਂਕਿ ਉਹਨਾਂ ਦੇ ਬੋਲਣ ਦੇ ਤਰੀਕੇ ਵਿੱਚ ਮਸ਼ਕਰੀਆਂ ਜ਼ਿਆਦਾ ਸੀ। ਪਿੰਕੀ ਉਹਨਾਂ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਹੁੰਦੀ। ਪਿੰਕੀ ਨੂੰ ਇਹ ਵੀ ਲੱਗਦਾ ਹੁੰਦਾ ਵੀ ਸ਼ਾਇਦ ਉਹਨਾਂ ਨੇ ਕੋਈ ਨਸ਼ਾ ਕੀਤਾ ਹੋਇਆ। ਚਲੋ ਉਹ ਮੁੰਡੇ ਉਹਦਾ ਪਿੱਛਾ ਕਰਦੇ ਆ। ਪਿੰਕੀ ਡਰ ਜਾਂਦੀ ਆ, ਕਿਉਂਕਿ ਗਰਮੀ ਦੇ ਦਿਨ ਹੁੰਦੇ ਆ ਤੇ ਬਾਹਰ ਕੋਈ ਵੀ ਨਹੀਂ ਹੁੰਦਾ। ਪਿੰਕੀ ਕਾਹਲੇ ਕਾਹਲੇ ਕਦਮਾਂ ਨਾਲ ਆਪਣੇ ਘਰ ਵੱਲ ਜਾਣ ਲੱਗਦੀ ਆ ਤੇ ਚਲੋ ਉਹ ਨਾ ਫਟਾਫਟ ਆਪਣੇ ਘਰ ਚਲੀ ਜਾਂਦੀ ਆ। ਜਾ ਕੇ ਉਹ ਜਦੋਂ ਆਪਣੇ ਕਮਰੇ ਦੇ ਵਿੱਚ ਜਾ ਕੇ ਪੱਖਾ ਛੱਡਦੀ ਆ, ਪਾਣੀ ਪੀਂਦੀ ਆ ਤੇ ਫਿਰ ਉਹਨੂੰ ਸੁੱਖ ਦਾ ਸਾਹ ਆਉਂਦਾ। ਚਲੋ ਪਿੰਕੀ ਨੂੰ ਇਹ ਲੱਗਦਾ ਵੀ ਹਰੇਕ ਪਿੰਡ ਦੇ ਵਿੱਚ ਇਹੋ ਜਿਹੇ ਕੁਛ ਕੁ ਬੰਦੇ ਹੁੰਦੇ ਆ, ਕਿਸੇ ਵੀ ਆਪਾਂ ਸੰਸਥਾ 'ਚ ਕੰਮ ਕਰਦੇ ਹਾਂ ਜਾਂ ਕਿਤੇ ਵੀ ਆਪਾਂ ਜਾਂਦੇ ਹਾਂ, ਇਹੋ ਜਿਹੀਆਂ ਦਿੱਕਤਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਪਿੰਕੀ ਅਗਲੇ ਦਿਨ ਸਕੂਲ ਜਾਂਦੀ ਆ ਤੇ ਅਗਲੇ ਦਿਨ ਉਹੀ ਨੌਜਵਾਨ ਛੁੱਟੀ ਦੇ ਸਮੇਂ ਫਿਰ ਪਿੰਕੀ ਦਾ ਪਿੱਛਾ ਕਰਦੇ ਆ ਤੇ ਇਹ ਗੱਲ ਲਗਾਤਾਰ ਚਾਰ ਪੰਜ ਦਿਨ ਵਾਪਰਦੀ ਆ। ਪਿੰਕੀ ਨੂੰ ਇਸ ਗੱਲ ਦੇ ਨਾਲ ਇੱਕ ਡਰ ਪੈਦਾ ਹੋ ਜਾਂਦਾ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਆਪਾਂ ਸੁਣੀਆਂ ਹੁੰਦੀਆਂ ਨੇ ਜਿਹਦੇ 'ਚ ਅਜਿਹੇ ਮਨਚਲੇ ਨੌਜਵਾਨ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ। ਪਿੰਕੀ ਹੈ ਜਿਹੜੀ ਉਹ ਪਿੰਡ ਦੇ ਸਰਪੰਚ ਨੂੰ ਬੁਲਾਉਂਦੀ ਆ ਸਕੂਲ ਦੇ ਵਿੱਚ ਤੇ ਉਹ ਕਹਿੰਦੀ ਆ ਕਿ ਨੌਜਵਾਨ ਆ ਜਿਹੜੇ ਮੈਨੂੰ ਤੰਗ ਕਰਦੇ ਆ, ਪਹਿਲਾਂ ਤਾਂ ਮੈਂ ਇਗਨੋਰ ਕਰਦੀ ਰਹੀ ਵੀ ਸ਼ਾਇਦ ਚਲੋ ਹਟ ਜਾਣਗੇ, ਪਰ ਉਹਨਾਂ ਦਾ ਜਿਹੜਾ ਇਹ ਸਿਲਸਿਲਾ ਵੱਧਦਾ ਹੀ ਜਾ ਰਿਹਾ, ਉਹ ਮੈਨੂੰ ਜ਼ਿਆਦਾ ਤੰਗ ਕਰ ਰਹੇ ਹੈਗੇ। ਸਰਪੰਚ ਸਾਹਿਬ ਕਹਿੰਦੇ ਕਿ ਮੈਡਮ, ਤੁਸੀਂ ਫਿਕਰ ਨਾ ਕਰੋ, ਤੁਸੀਂ ਸਾਡੇ ਪਿੰਡ ਦੇ ਵਿੱਚ ਰਹਿੰਦੇ ਹੋ, ਤੁਸੀਂ ਸਰਕਾਰੀ ਮੁਲਾਜ਼ਮ ਹੋ, ਤੁਹਾਡੀ ਸੁਰੱਖਿਆ ਜਿਹੜੀ ਸਾਡੇ ਹੱਥ ਆ, ਕੋਈ ਗੱਲ ਨਹੀਂ, ਤੁਸੀਂ ਨਾ ਛੁੱਟੀ ਦੇ ਟਾਈਮ ਜਾਇਓ, ਮੈਂ ਅੱਜ ਪਿੱਛਾ ਕਰੂੰਗਾ ਤੇ ਮੈਂ ਦੇਖੂੰਗਾ ਵੀ ਕਿਹੜੇ ਨੌਜਵਾਨ ਆ। ਤਾਂ ਚਲੋ ਪਿੰਕੀ ਹੈ ਜਿਹੜੀ ਉਸੇ ਟਾਈਮ ਸਕੂਲ ਬੰਦ ਕਰਦੀ ਆ ਤੇ ਘਰ ਨੂੰ ਆਉਂਦੀ ਆ, ਤਾਂ ਉਹੀ ਨੌਜਵਾਨ ਅੱਜ ਫੇਰ ਦੋ ਮੋਟਰਸਾਈਕਲਾਂ 'ਤੇ ਪਿੰਕੀ ਨੂੰ ਮਸ਼ਕਰੀਆਂ ਕਰਦੇ, ਛੇੜਦੇ, ਉਹਦੇ ਕੋਲ ਹੌਲੀ ਕਰ ਲੈਂਦੇ ਆ ਮੋਟਰਸਾਈਕਲ ਤੇ ਪਿੰਕੀ ਡਰੀ ਡਰੀ ਹੋਈ ਅੱਗੇ ਅੱਗੇ ਜਾ ਰਹੀ ਹੁੰਦੀ ਆ। ਇੰਨੇ ਨੂੰ ਸਰਪੰਚ ਸਾਹਿਬ ਆਪਣੀ ਗੱਡੀ ਲੈ ਕੇ ਉਹਨਾਂ ਨੌਜਵਾਨਾਂ ਦੇ ਪਿੱਛੇ ਆਉਂਦੇ ਆ, ਗੱਡੀ ਦਾ ਹਾਰਨ ਮਾਰਦੇ ਆ। ਉਹ ਨੌਜਵਾਨ ਸਰਪੰਚ ਨੂੰ ਦੇਖ ਕੇ ਵੀ ਨਹੀਂ ਡਰਦੇ, ਤਾਂ ਸਰਪੰਚ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਦਾ, ਪਿੰਕੀ ਵੀ ਰੁਕ ਜਾਂਦੀ ਆ।
ਪਿੰਕੀ ਨੂੰ ਰੁਕਿਆ ਦੇਖ ਕੇ ਉਹ ਨੌਜਵਾਨ ਆ ਜਿਹੜੇ ਉਹ ਰੁਕ ਜਾਂਦੇ ਆ। ਤਾਂ ਚਲੋ ਸਰਪੰਚ ਵੀ ਗੱਡੀ 'ਚੋਂ ਉਤਰਦਾ ਅਤੇ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਸਾਡੇ ਪਿੰਡ ਦੇ ਮਹਿਮਾਨ ਨੇ, ਇਹਨਾਂ ਦੀ ਸੁਰੱਖਿਆ ਕਰਨੀ ਸਾਡਾ ਫਰਜ਼ ਬਣਦਾ ਅਤੇ ਤੁਸੀਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹੋ। ਪਹਿਲਾਂ ਤਾਂ ਸਾਡੇ ਸਕੂਲ ਦੇ ਵਿੱਚ ਕੋਈ ਅਧਿਆਪਕ ਨਹੀਂ ਸੀ, ਜੇ ਕੋਈ ਮਸਾਂ ਅਧਿਆਪਕ ਆਇਆ ਤਾਂ ਤੁਸੀਂ ਉਹਨੂੰ ਤੰਗ ਕਰਦੇ ਹੋ। ਉਹ ਨੌਜਵਾਨ ਜਿਹੜੇ ਕਿ ਵਿਰੋਧੀ ਪਾਰਟੀ ਦੇ ਹੁੰਦੇ ਆ ਅਤੇ ਸਰਪੰਚ ਨਾਲ ਵੈਸੇ ਹੀ ਖਾਰ ਖਾਂਦੇ ਹੁੰਦੇ ਆ, ਉਹ ਸਰਪੰਚ ਨੂੰ ਕਹਿੰਦੇ, ਅੱਛਾ, ਤੈਨੂੰ ਇਹਦੀ ਸੁਰੱਖਿਆ ਦਾ ਬਾਹਲਾ ਨਹੀਂ ਫਿਕਰ ਹੈਗਾ, ਤੂੰ ਤਾਂ ਬੜਾ ਤੀਜੇ ਦਿਨ ਸਕੂਲ ਜਾਂਦਾ ਰਹਿਣਾ, ਤੂੰ ਤਾਂ ਬੜਾ ਮੈਡਮ ਦੀ ਸੇਵਾ ਕਰਦਾ, ਜੇ ਅਸੀਂ ਸੇਵਾ ਪਾਣੀ ਪੁੱਛ ਲਿਆ ਤਾਂ ਤੈਨੂੰ ਇਤਰਾਜ਼ ਆ। ਪਰ ਸਰਪੰਚ ਸਾਹਿਬ ਆ ਜਿਹੜੇ ਉਹ ਹਲੀਮੀ ਨਾਲ ਗੱਲ ਕਰਦੇ ਆ ਅਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਣੀ ਜ਼ਬਾਨ ਨੂੰ ਲਗਾਮ ਦਿਓ, ਉਹ ਹੈ ਨਾ ਇਸ ਸਕੂਲ ਦੀ, ਇਸ ਪਿੰਡ ਦੀ ਮਹਿਮਾਨ ਆ, ਸਕੂਲ ਦੀ ਅਧਿਆਪਕ ਆ ਅਤੇ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ, ਇਸ ਲਈ ਉਹਦਾ ਹਾਲ ਚਾਲ ਪੁੱਛਣਾ, ਉਹਦੇ ਨਾਲ ਗੱਲਬਾਤ ਕਰਨੀ ਮੇਰਾ ਫਰਜ਼ ਬਣਦਾ, ਪਰ ਤੁਸੀਂ ਇਸ ਗੱਲ ਨੂੰ ਕਿਸੇ ਹੋਰ ਪਾਸੇ ਨਾ ਲਿਜਾਓ, ਤੁਸੀਂ ਆਪਣੀ ਗਲਤੀ ਨਹੀਂ ਲੁਕੋ ਸਕਦੇ। ਵਾਹਵਾ ਚਲੋ ਉਹਨਾਂ ਦੇ ਵਿੱਚ ਉੱਥੇ ਤੂੰ ਤੂੰ ਮੈਂ ਮੈਂ ਹੁੰਦੀ ਆ ਅਤੇ ਉਹ ਨੌਜਵਾਨ ਕਹਿੰਦੇ ਵੀ ਅਸੀਂ ਨਹੀਂ ਹਟਦੇ, ਤੂੰ ਜੋ ਕਰਨਾ ਕਰ ਲਾ। ਸਰਪੰਚ ਨੂੰ ਇਸ ਗੱਲ ਦਾ ਗੁੱਸਾ ਆਉਂਦਾ, ਉਹ ਪਿੰਕੀ ਨੂੰ ਕਹਿੰਦਾ, ਮੈਡਮ ਤੁਸੀਂ ਘਰ ਚੱਲੋ। ਪਿੰਕੀ ਆ ਜਿਹੜੀ ਚਲੀ ਜਾਂਦੀ ਆ ਅਤੇ ਉਹ ਨੌਜਵਾਨ ਆ ਸਰਪੰਚ ਦੇ ਹਮਲਾ ਕਰਦੇ ਆ, ਉਹ ਉਹਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਸਰਪੰਚ ਆ ਜਿਹੜਾ ਉਹ ਚੁੱਪਚਾਪ ਆਪਣੀ ਗੱਡੀ ਲੈ ਕੇ ਉੱਥੋਂ ਨਿਕਲ ਜਾਂਦਾ, ਕਿਉਂਕਿ ਉਹਨੂੰ ਪਤਾ ਸੀ ਵੀ ਇਹ ਚਾਰ ਜਾਣੇ ਆ ਅਤੇ ਉਹ ਲੜਾਈ ਦਾ ਮੌਕਾ ਭਾਲਦੇ ਹੀ ਹੁੰਦੇ ਆ। ਸਰਪੰਚ ਨੂੰ ਇਹ ਲੱਗਦਾ ਹੁੰਦਾ ਵੀ ਅੱਜ ਇਹ ਗੱਲ ਜੇ ਮੈਂ ਇੱਥੇ ਚੁੱਪ ਕਰ ਗਿਆ ਤਾਂ ਇਹਨਾਂ ਨੇ ਫਿਰ ਮੈਡਮ ਨੂੰ ਵੀ ਤੰਗ ਕਰਨਾ, ਮੇਰੇ ਨਾਲ ਵੀ ਪੰਗਾ ਲੈਣਾ। ਤਾਂ ਚਲੋ ਉਹ ਉਹਨਾਂ ਮੁੰਡਿਆਂ ਦੇ ਖਿਲਾਫ ਕੇਸ ਦਰਜ ਕਰਵਾ ਆਉਂਦਾ। ਸ਼ਾਮ ਨੂੰ ਪੁਲਿਸ ਆਉਂਦੀ ਆ ਤਾਂ ਉਹਨਾਂ ਨੌਜਵਾਨਾਂ ਨੂੰ ਲੈ ਜਾਂਦੀ ਆ। ਉਸ ਤੋਂ ਬਾਅਦ ਪਿੰਡ ਆ ਜਿਹੜਾ ਉਹ ਅੱਧਾ ਪਿੰਡ ਸਰਪੰਚ ਦੇ ਖਿਲਾਫ ਹੋ ਜਾਂਦਾ ਵੀ ਇੱਕ ਬੇਗਾਨੀ ਕੁੜੀ ਕਰਕੇ ਪਿੰਡ ਦਾ ਸਰਪੰਚ ਪਿੰਡ ਦੇ ਹੀ ਮੁੰਡਿਆਂ ਖਿਲਾਫ ਪਰਚਾ ਕਰਾਇਆ ਆ। ਹੁਣ ਜਿਹੜੇ ਮਨਚਲੇ ਨੌਜਵਾਨ ਕੁੜੀ ਨੂੰ ਤੰਗ ਕਰਦੇ ਸੀ, ਸਰਪੰਚ ਦਾ ਫਰਜ਼ ਬਣਦਾ ਸੀ ਪਰਚਾ ਦਰਜ ਕਰਾਉਣ ਦਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਕਾਨੂੰਨ ਦਾ ਡਰ ਪੈਦਾ ਕਰਨਾ ਜ਼ਰੂਰੀ ਸੀ, ਨਹੀਂ ਉਹਨਾਂ ਦੀਆਂ ਹਰਕਤਾਂ ਵੱਧਦੀਆਂ ਰਹਿਣੀਆਂ ਸੀ। ਪਰ ਉਹਨਾਂ ਨੌਜਵਾਨਾਂ ਦੇ ਘਰਦਿਆਂ ਨੂੰ ਇਹ ਹੁੰਦਾ ਵੀ ਐਡੀ ਗੱਲ ਨਹੀਂ ਸੀ, ਸਰਪੰਚ ਨੇ ਜਾਣ ਬੁੱਝ ਕੇ ਗੱਲ ਬਣਾਈ ਆ ਵੀ ਵੋਟਾਂ ਦੀ ਬਦਲਾਖੋਰੀ ਦਾ ਬਦਲਾ ਲੈਣ ਵਾਸਤੇ। ਇਸ ਕਰਕੇ ਉਹਨਾਂ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਆ ਜਿਹੜੇ ਸਰਪੰਚ ਦੇ ਖਿਲਾਫ ਹੋ ਜਾਂਦੇ ਆ ਅਤੇ ਪਿੰਡ ਦੋ ਧੜਿਆਂ ਦੇ ਵਿੱਚ ਵੰਡਿਆ ਜਾਂਦਾ ਅਤੇ ਉਹਨੂੰ ਕਹਿੰਦੇ ਆ ਵੀ ਕੋਈ ਗੱਲ ਨਹੀਂ, ਤੇਰੀ ਸਰਪੰਚੀ ਥੋੜ੍ਹੇ ਟਾਈਮ ਦੀ ਰਹਿੰਦੀ ਆ, ਉਸ ਤੋਂ ਬਾਅਦ ਸਿਖਾਵਾਂਗੇ ਤੈਨੂੰ ਸਬਕ। ਪਰ ਸਰਪੰਚ ਉਹਨਾਂ ਦੇ ਮੂੰਹ ਨਹੀਂ ਲੱਗਦਾ। ਚਲੋ ਮੁੰਡਿਆਂ ਦੀਆਂ ਜ਼ਮਾਨਤਾਂ ਕਰਵਾ ਲਈਆਂ ਜਾਂਦੀਆਂ, ਮੁੰਡੇ ਆ ਜਿਹੜੇ ਉਹ ਮਾਫੀ ਮੰਗ ਲੈਂਦੇ ਆ, ਲਿਖਤੀ ਰੂਪ ਦੇ ਵਿੱਚ ਮੈਡਮ ਤੋਂ ਮਾਫੀ ਮੰਗ ਲੈਂਦੇ ਆ ਅਤੇ ਕਹਿੰਦੇ ਆ ਅੱਜ ਤੋਂ ਬਾਅਦ ਅਸੀਂ ਕਦੇ ਵੀ ਤੁਹਾਡਾ ਪਿੱਛਾ ਨਹੀਂ ਕਰਾਂਗੇ। ਭਾਵੇਂ ਕਿ ਉਹਨਾਂ ਨੌਜਵਾਨਾਂ ਨੇ ਮਾਫੀ ਮੰਗ ਲਈ ਸੀ, ਪਰ ਉਹਨਾਂ ਦੇ ਦਿਲ ਵਿੱਚ ਕਿਤੇ ਨਾ ਕਿਤੇ ਸਰਪੰਚ ਦੇ ਪ੍ਰਤੀ ਖਾਰ ਰਹਿੰਦੀ ਆ।
ਉਹ ਕੀ ਕਰਦੇ ਆ, ਉਹ ਹੁਣ ਆਪ ਤਾਂ ਉਹ ਅੱਗੇ ਆਉਂਦੇ ਨਹੀਂ, ਉਹ ਸਕੂਲ ਦੇ ਬੱਚਿਆਂ ਨੂੰ ਪਰਚੀਆਂ ਲਿਖ ਲਿਖ ਕੇ ਫੜਾ ਦਿੰਦੇ ਆ, ਜਿਹਦੇ ਵਿੱਚ ਉਹ ਲਿਖਦੇ ਆ ਕਿ ਇਸ ਮੈਡਮ ਦੀ ਸਰਪੰਚ ਦੇ ਨਾਲ ਗੱਲਬਾਤ ਆ। ਮਤਲਬ ਜਾਣ ਬੁੱਝ ਕੇ ਕਿਸੇ ਨੂੰ ਜਲੀਲ ਕਰਨਾ, ਮੈਡਮ ਨੂੰ ਪਰਚੀਆਂ ਲਿਖ ਕੇ ਫੜਾਉਣੀਆਂ ਜਿਹਦੇ 'ਚ ਸਰਪੰਚ ਦਾ ਨਾਮ ਲਿਖਣਾ, ਸਰਪੰਚ ਦੀ ਫੋਟੋ 'ਤੇ ਮੈਡਮ ਦਾ ਨਾਮ ਲਿਖ ਕੇ ਸਕੂਲ ਦੇ ਵਿੱਚ ਪਹੁੰਚਦੀ ਕਰ ਦੇਣੀ। ਇਹਨਾਂ ਗੱਲਾਂ ਤੋਂ ਪਿੰਕੀ ਹੈ ਜਿਹੜੀ ਉਹ ਪਰੇਸ਼ਾਨ ਹੋ ਜਾਂਦੀ ਆ ਅਤੇ ਉਹਨੂੰ ਇਹ ਲੱਗਦਾ ਵੀ ਇਹ ਤਾਂ ਮੈਨੂੰ ਜਲੀਲ ਕਰਨ ਲੱਗ ਗਏ ਆ, ਵੀ ਸਰਪੰਚ ਦੇ ਨਾਲ ਮੇਰਾ ਨਾਮ ਜੋੜ ਕੇ ਬਦਨਾਮ ਕਰ ਰਹੇ ਆ। ਫਿਰ ਉਹ ਇੱਕ ਦਿਨ ਸਰਪੰਚ ਨੂੰ ਬੁਲਾਉਂਦੀ ਆ ਅਤੇ ਸਰਪੰਚ ਨੂੰ ਸਾਰੀਆਂ ਗੱਲਾਂ ਦੱਸਦੀ ਆ। ਸਰਪੰਚ ਨੂੰ ਵੀ ਇਸ ਗੱਲ ਦਾ ਗੁੱਸਾ ਆਉਂਦਾ, ਉਹਨੂੰ ਇਹ ਲੱਗਦਾ ਵੀ ਐਵੇਂ ਕੁੜੀ ਨੂੰ ਬਦਨਾਮ ਕਰ ਰਹੇ ਆ, ਨਾਲੇ ਮੈਨੂੰ ਬਦਨਾਮ ਕਰ ਰਹੇ ਆ, ਕਿਉਂਕਿ ਸਰਪੰਚ ਪਿੰਡ ਦਾ ਮੋਹਤਬਾਰ ਬੰਦਾ ਹੁੰਦਾ ਅਤੇ ਉਹਦੇ ਬਾਰੇ ਅਜਿਹਾ ਕੁਛ ਬੋਲਣਾ ਅਤੇ ਤਾਂ ਕਿਸੇ ਦੀ ਵੀ ਸ਼ਾਨ ਦੇ ਖਿਲਾਫ ਬੋਲਣਾ ਗਲਤ ਹੀ ਹੁੰਦਾ। ਤਾਂ ਚਲੋ ਸਰਪੰਚ ਆ ਜਿਹੜਾ ਉਹ ਫਿਰ ਥਾਣੇ ਦੇ ਵਿੱਚ ਜਾਂਦਾ ਅਤੇ ਪੁਲਿਸ ਵਾਲਿਆਂ ਨੂੰ ਉਹ ਪਰਚੀਆਂ ਦਿਖਾਉਂਦਾ। ਪੁਲਿਸ ਵਾਲੇ ਫਿਰ ਉਹਨਾਂ ਨੌਜਵਾਨਾਂ ਨੂੰ ਥਾਣੇ ਬੁਲਾਉਂਦੇ ਆ ਅਤੇ ਉਹਨਾਂ ਦੀ ਚੰਗੀ ਝਾੜ ਝੰਬ ਕਰਦੇ ਆ। ਪਰ ਉਹ ਨੌਜਵਾਨ ਆ ਜਿਹੜੇ ਉਹ ਕਹਿੰਦੇ ਵੀ ਅਸੀਂ ਤਾਂ ਇਹ ਲਿਖਿਆ ਹੀ ਨਹੀਂ, ਇਹਨਾਂ ਕੋਲੇ ਕੀ ਸਬੂਤ ਆ ਵੀ ਇਹ ਅਸੀਂ ਲਿਖਿਆ। ਹੁਣ ਬੱਚੇ ਫੜਾਉਂਦੇ ਆ, ਸਾਨੂੰ ਕੀ ਪਤਾ। ਜੇ ਬੱਚਿਆਂ ਨੇ ਕੁਛ ਵੇਖਿਆ ਹੋਊ, ਸਰਪੰਚ ਸਕੂਲ ਦੇ ਵਿੱਚ ਜਾਂਦਾ, ਮੈਡਮ ਨਾਲ ਗੱਲਾਂ ਕਰਦਾ, ਬੱਚਿਆਂ ਨੂੰ ਕੁਛ ਲੱਗਿਆ ਹੋਊ ਤਾਂ ਲਿਖ ਕੇ ਭੇਜਦੇ ਹੋਣਗੇ। ਸਗੋਂ ਉਹ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਦੇ ਆ। ਅਤੇ ਹੁਣ ਇਹ ਗੱਲ ਜਿਹੜੀ ਇੱਥੇ ਹੀ ਟਿਕੀ ਨਹੀਂ ਰਹਿੰਦੀ। ਹੁਣ ਪਿੰਕੀ ਨੂੰ ਪਰਚੀਆਂ ਫੜਾਉਣ ਦੀ ਬਜਾਏ ਇਹੀ ਪਰਚੀਆਂ ਸਰਪੰਚ ਦੇ ਘਰੇ ਜਾਣ ਲੱਗ ਗਈਆਂ ਸੀ। ਕਦੇ ਸਰਪੰਚ ਉੱਠਦਾ ਸਵੇਰੇ, ਉਹਨਾਂ ਦੇ ਵਿਹੜੇ ਦੇ ਵਿੱਚ ਪਰਚੀਆਂ ਲਿਖੀਆਂ ਹੁੰਦੀਆਂ ਅਤੇ ਮੈਡਮ ਦੀ ਫੋਟੋ 'ਤੇ ਸਰਪੰਚ ਦਾ ਨਾਮ ਲਿਖਿਆ ਹੁੰਦਾ। ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਪਿੰਡ ਦੇ ਨੌਜਵਾਨਾਂ ਵੱਲੋਂ ਕੀਤੀਆਂ ਜਾਣ ਲੱਗੀਆਂ ਅਤੇ ਸਰਪੰਚ ਆ ਜਿਹੜਾ ਉਹਨਾਂ ਤੋਂ ਕਾਫੀ ਪਰੇਸ਼ਾਨ ਹੋ ਜਾਂਦਾ। ਪਿੰਡ ਦੇ ਲੋਕ ਜਿਹੜੇ ਕਿ ਉਹਨਾਂ ਮੁੰਡਿਆਂ ਦੇ ਘਰ ਦੇ ਸੀ ਜਾਂ ਹੋਰ ਉਹਨਾਂ ਦੇ ਸਪੋਰਟਰ ਸੀ, ਉਹ ਸਰਪੰਚ ਨੂੰ ਇੰਨਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਸਰਪੰਚ ਆ ਜਿਹੜਾ ਸਰਪੰਚੀ ਤੋਂ, ਆਪਣੇ ਸਰਪੰਚੀ ਪਦ ਤੋਂ ਅਸਤੀਫਾ ਦੇ ਦੇ। ਪਰ ਸਰਪੰਚ ਨੂੰ ਇਹ ਪਤਾ ਹੁੰਦਾ ਵੀ ਜੇ ਮੈਂ ਸਰਪੰਚੀ ਦੇ ਪਦ ਤੋਂ ਅਸਤੀਫਾ ਦੇਤਾ ਤਾਂ ਇਹਨਾਂ ਨੇ ਆਪਣਾ ਜ਼ੁਲਮ ਹੋਰ ਵਧਾ ਦੇਣਾ। ਅਤੇ ਉਹਨਾਂ ਨੇ ਪਿੰਕੀ ਨਾਲ ਵਾਅਦਾ ਕੀਤਾ ਹੁੰਦਾ ਵੀ ਜਿੰਨਾ ਸਮਾਂ ਤੁਸੀਂ ਇਸ ਸਕੂਲ 'ਚੋਂ, ਤੁਹਾਡੇ 'ਤੇ ਮੈਂ ਆਂਚ ਵੀ ਨਹੀਂ ਆਉਣ ਦਿਊਂ। ਪਰ ਕੋਈ ਵੀ ਇਨਸਾਨ ਹੈ ਨਾ, ਜਿਹੜਾ ਇੱਜ਼ਤਦਾਰ ਇਨਸਾਨ ਆ, ਉਹ ਆਪਦੀ ਇੱਜ਼ਤ 'ਤੇ ਵਾਰ ਹੁੰਦਾ ਨਹੀਂ ਵੇਖ ਸਕਦਾ। ਜਦੋਂ ਇਹਨਾਂ ਨੌਜਵਾਨਾਂ ਦੀਆਂ ਹਰਕਤਾਂ ਨਾ ਘਟੀਆਂ ਤਾਂ ਇੱਕ ਦਿਨ ਸਰਪੰਚ ਨੂੰ ਬੜਾ ਗੁੱਸਾ ਆਉਂਦਾ, ਉਹ ਪਰੇਸ਼ਾਨ ਹੋ ਜਾਂਦਾ। ਪਿੰਡ ਦੇ ਸਕੂਲ ਦੇ ਨਾਲ ਹੀ ਇੱਕ ਧਰਮਸ਼ਾਲਾ ਹੁੰਦੀ ਆ, ਉਹ ਉਸ ਧਰਮਸ਼ਾਲਾ ਦੇ ਵਿੱਚ ਜਾਂਦਾ। ਜਿਹੜੀਆਂ ਵੀ ਪਰਚੀਆਂ ਉਹਨੇ ਹੁਣ ਤੱਕ ਇਕੱਠੀਆਂ ਕੀਤੀਆਂ ਹੁੰਦੀਆਂ, ਨਾਮ ਲਿਖ ਕੇ, ਮੈਡਮ ਬਾਰੇ ਲਿਖ ਕੇ, ਉਹ ਪਰਚੀਆਂ ਉਹ ਸਾਰੀਆਂ ਲੈ ਜਾਂਦਾ ਧਰਮਸ਼ਾਲਾ ਦੇ ਵਿੱਚ। ਉਹ ਪਰਚੀਆਂ ਨੂੰ ਇਕੱਠੀਆਂ ਕਰਕੇ ਅੱਗ ਲਾ ਦਿੰਦਾ ਅਤੇ ਧਰਮਸ਼ਾਲਾ ਦੇ ਅੰਦਰ ਜਾ ਕੇ ਉਹ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ। ਉਹਨੂੰ ਇਹ ਲੱਗਦਾ ਵੀ ਸ਼ਾਇਦ ਸਾਰੇ ਪਵਾੜੇ ਦੀ ਜੜ੍ਹ ਮੈਂ ਹੀ ਹਾਂ, ਜੇ ਮੈਂ ਸਰਪੰਚੀ ਦੇ ਪਦ ਤੋਂ ਅਸਤੀਫਾ ਦੇ ਤਾ ਤਾਂ ਵੀ ਇਹਨਾਂ ਨੇ ਬਦਨਾਮ ਤਾਂ ਮੈਨੂੰ ਕਰਨਾ, ਨਾਲੇ ਉਸ ਕੁਆਰੀ ਕੁੜੀ ਨੂੰ ਬਦਨਾਮ ਕਰਦੇ ਆ। ਉਹ ਆਪਣੇ ਆਪ ਨੂੰ ਖਤਮ ਕਰ ਲੈਣਾ ਚਾਹੁੰਦਾ ਹੁੰਦਾ ਅਤੇ ਉਹ ਨਾ ਜਾ ਕੇ ਇੱਕ ਰੱਸੀ ਲਮਕਾਉਂਦਾ ਅਤੇ ਹੇਠਾਂ ਇੱਟਾਂ ਲਾ ਲੈਂਦਾ।
ਕਿਉਂਕਿ ਰੱਸੀ ਉੱਚੀ ਹੁੰਦੀ ਆ। ਰੱਸੀ ਲਮਕਾ ਕੇ ਉਹ ਇਹ ਸੋਚਦਾ ਵੀ ਮੈਂ ਆਪਣੇ ਆਪ ਨੂੰ ਖਤਮ ਕਰ ਲਾਂ, ਪਰ ਉਸ ਤੋਂ ਪਹਿਲਾਂ ਉਹ ਉੱਥੇ ਬਹਿ ਕੇ ਬੜਾ ਰੋਂਦਾ। ਉਹ ਸੋਚਦਾ ਵੀ ਮੈਂ ਪਿੰਡ ਦੇ ਭਲੇ ਲਈ ਸਰਪੰਚ ਬਣਿਆ ਸੀ, ਵੀ ਇੰਨੀ ਵਿਰੋਧਤਾ ਲੋਕਾਂ ਦੇ ਵਿੱਚ ਹੋ ਸਕਦੀ ਆ ਵੀ ਮੈਨੂੰ ਇਸ ਹੱਦ ਤੱਕ ਬਦਨਾਮ ਕਰ ਰਹੇ ਆ। ਉਹਨੂੰ ਗੁੱਸਾ ਆਉਂਦਾ, ਉਹਨੂੰ ਇਹ ਲੱਗਦਾ ਵੀ ਸ਼ਾਇਦ ਪਿੰਕੀ ਦੀ ਇੱਜ਼ਤ ਵੀ ਬਹੁਤ ਵੱਡੀ ਆ ਅਤੇ ਜੇ ਮੇਰੇ ਨਾਲ ਉਹਦਾ ਨਾਮ ਜੁੜਦਾ ਤਾਂ ਉਹਦੀ ਵੀ ਇੱਜ਼ਤ ਖਰਾਬ ਹੁੰਦੀ ਆ। ਕਈ ਵਾਰੀ ਇਨਸਾਨ ਇੰਨਾ ਟੁੱਟ ਜਾਂਦਾ ਕਿਸੇ ਦੀ ਗੱਲ ਤੋਂ। ਕਹਿੰਦੇ ਸੱਚੇ ਬੰਦੇ ਨੂੰ ਜਦੋਂ ਕੋਈ ਝੂਠੀ ਤੋਹਮਤ ਲਾਉਂਦਾ ਤਾਂ ਉਹਨੂੰ ਇਹ ਲੱਗਦਾ ਵੀ ਮੈਂ ਖਤਮ ਕਰ ਲਾਂ। ਉਹੀ ਹਾਲਾਤ ਸਰਪੰਚ ਦੇ ਹੁੰਦੇ ਆ। ਪਰ ਇੱਧਰ ਜਿਹੜੀ ਪਿੰਕੀ ਆ, ਉਹ ਖਾਣਾ ਖਾ ਰਹੀ ਹੁੰਦੀ ਆ ਦਫ਼ਤਰ ਦੇ ਵਿੱਚ ਬੈਠੀ। ਦਫ਼ਤਰ ਅਤੇ ਜਿਹੜਾ ਦੂਸਰਾ ਹੁੰਦਾ ਪੰਚਾਇਤ ਘਰ, ਉਹਦੀ ਜਿਹੜੀ ਕੰਧ ਸਾਂਝੀ ਹੁੰਦੀ ਆ, ਅਤੇ ਜਦੋਂ ਸਰਪੰਚ ਅੰਦਰ ਬੈਠਾ ਰੋ ਰਿਹਾ ਹੁੰਦਾ, ਉਹਦੇ ਹੌਂਕਿਆਂ ਦੀ ਆਵਾਜ਼ ਪਿੰਕੀ ਨੂੰ ਸੁਣਾਈ ਦਿੰਦੀ ਆ। ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਸਰਪੰਚ ਰੋ ਰਿਹਾ, ਪਰ ਉਹਨੂੰ ਇਹ ਲੱਗਦਾ ਵੀ ਇਸ ਪੰਚਾਇਤ ਘਰ ਦੇ ਵਿੱਚ ਕੌਣ ਰੋ ਰਿਹਾ। ਚਲੋ ਉਹ ਨਾ ਬੱਚਿਆਂ ਨੂੰ ਭੇਜਦੀ ਆ, ਕਹਿੰਦੀ ਵੀ ਇੱਧਰ ਦੇਖ ਕੇ ਆਓ ਵੀ ਕੌਣ ਰੋ ਰਿਹਾ, ਵੀ ਕਿਸੇ ਦੇ ਰੋਣ ਦੀ ਆਵਾਜ਼ ਆ ਰਹੀ ਆ, ਸਿਸਕੀਆਂ ਲੈਣ ਦੀ ਆਵਾਜ਼ ਆ ਰਹੀ ਆ। ਦੋ ਬੱਚੇ ਜਿਹੜੇ ਜਾਂਦੇ ਆ ਅਤੇ ਆ ਕੇ ਉਹ ਮੈਡਮ ਨੂੰ ਦੱਸਦੇ ਆ ਵੀ ਮੈਡਮ, ਸਰਪੰਚ ਸਾਹਿਬ ਜਿਹੜੇ ਉਹ ਬੈਠੇ ਰੋ ਰਹੇ ਆ, ਇੱਟਾਂ ਦਾ ਹੈ ਨਾ ਇੱਕ ਥੜਾ ਬਣਾਇਆ ਹੋਇਆ ਅਤੇ ਉੱਪਰ ਇੱਕ ਰੱਸੀ ਟੰਗੀ ਹੋਈ ਆ। ਇਹ ਗੱਲ ਸੁਣ ਕੇ ਪਿੰਕੀ ਉਹਨੇ ਪੈਰੀਂ ਭੱਜਦੀ ਆ ਅਤੇ ਉਦੋਂ ਤੱਕ ਸਰਪੰਚ ਇੱਟਾਂ 'ਤੇ ਚੜ੍ਹ ਕੇ ਰੱਸੀ ਗਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਅਤੇ ਪਿੰਕੀ ਆ ਕੇ ਫਟਾਫਟ ਜਿਹੜੀਆਂ ਉਹ ਸਰਪੰਚ ਨੂੰ ਉੱਥੋਂ ਧੱਕਾ ਦੇ ਦਿੰਦੀ ਹੈ, ਕਿਉਂਕਿ ਉਹਨੇ ਹਜੇ ਉਹਨੇ ਗਲ ਦੇ ਵਿੱਚ ਰੱਸੀ ਨਹੀਂ ਪਾਈ ਹੁੰਦੀ। ਮਤਲਬ ਉਹਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਹਜੇ ਤੱਕ ਉਹ ਆਪਣੇ ਗਲ ਤੱਕ ਰੱਸੀ ਲੈ ਕੇ ਨਹੀਂ ਗਿਆ ਸੀ। ਪਿੰਕੀ ਆ ਕੇ ਸਰਪੰਚ ਨੂੰ ਧੱਕਾ ਦਿੰਦੀ, ਉਹਨੂੰ ਪਤਾ ਸੀ ਵੀ ਸੱਟ ਲੱਗੂ, ਪਰ ਬਚਾਉਣਾ ਜ਼ਰੂਰੀ ਸੀ, ਅਤੇ ਉਹ ਉਸ ਤੋਂ ਬਾਅਦ ਇੱਟਾਂ 'ਤੇ ਪੈਰ ਮਾਰਦੀ ਆ ਅਤੇ ਉਹਦੇ ਪੈਰ ਆ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਠੁੱਕ ਜਾਂਦਾ, ਉਹਦੇ ਪੈਰ ਦੇ ਵਿੱਚੋਂ ਦਰਦ ਹੋਣ ਲੱਗ ਜਾਂਦਾ, ਉੱਥੇ ਬਹਿ ਜਾਂਦੀ ਆ ਅਤੇ ਉਹ ਸਰਪੰਚ ਨੂੰ ਕਹਿੰਦੀ ਆ ਕਿ ਸਰਪੰਚ ਸਾਹਿਬ, ਤੁਸੀਂ ਕੀ ਕਰਨ ਲੱਗੇ ਸੀ? ਸਰਪੰਚ ਸਾਹਿਬ ਆ ਜਿਹੜਾ ਉਹ ਇੱਕ ਵਾਰ ਤਾਂ ਡਿੱਗ ਜਾਂਦੇ ਆ, ਪਰ ਉਹ ਬਹਿੰਦੇ ਆ ਅਤੇ ਉਹ ਉੱਚੀ ਉੱਚੀ ਰੋਣ ਲੱਗ ਜਾਂਦੇ ਆ। ਭਾਵੇਂ ਕਿ ਪਿੰਕੀ ਦੇ ਬਹੁਤ ਦਰਦ ਹੋ ਰਿਹਾ ਸੀ ਪੈਰ ਦੇ ਵਿੱਚ, ਪਰ ਉਹ ਆਪਣੇ ਦਰਦ ਨੂੰ ਭੁਲਾ ਕੇ ਥੋੜ੍ਹਾ ਦੂਰ ਖੜ੍ਹ ਕੇ ਸਰਪੰਚ ਨੂੰ ਕਹਿੰਦੀ ਹੈ ਕਿ ਸਰਪੰਚ ਸਾਹਿਬ, ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਦੇ ਨਾਲ ਤੁਹਾਡੇ ਪਿੰਡ ਦੇ ਵਿੱਚ ਐਡਾ ਫਰਕ ਪਵੇ, ਮੇਰੀ ਵਜ੍ਹਾ ਦੇ ਨਾਲ ਤੁਹਾਡੀ ਬਦਨਾਮੀ ਹੋਵੇ ਅਤੇ ਤੁਸੀਂ ਆਤਮ ਹੱਤਿਆ ਤੱਕ ਕਰਨ ਦਾ ਫੈਸਲਾ ਕਰ ਲਓ। ਤੁਸੀਂ ਇਹ ਕੰਮ ਨਹੀਂ ਕਰੋਗੇ। ਮੈਂ ਖੁਦ ਹੀ ਇਸ ਪਦ ਤੋਂ ਅਸਤੀਫਾ ਦੇ ਕੇ ਇਸ ਪਿੰਡੋਂ ਚਲੀ ਜਾਊਂਗੀ। ਨੌਕਰੀ ਮੈਂ ਮਸਾਂ ਪ੍ਰਾਪਤ ਕੀਤੀ ਸੀ, ਮੇਰੀ ਬਦਲੀ ਛੇਤੀ ਨਹੀਂ ਹੋਣੀ, ਪਰ ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਨਾਲ ਕੋਈ ਵੀ ਬਦਨਾਮ ਹੋਵੇ। ਚਲੋ ਉਹ ਇੰਨਾ ਬੋਲਣ ਲੱਗ ਜਾਂਦੀ ਹੈ ਤਾਂ ਸਰਪੰਚ ਆ ਜਿਹੜਾ ਉਹਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਵੀ ਮੈਂ ਕੁਛ ਕੁ ਲੋਕਾਂ ਦੇ ਕਹਿਣ 'ਤੇ ਆਪਣੇ ਆਪ ਨੂੰ ਖਤਮ ਕਰਨ ਚੱਲਿਆ ਸੀ।
ਚਲੋ, ਪਿੰਕੀ ਸਰਪੰਚ ਸਾਹਿਬ ਨੂੰ ਉੱਥੋਂ ਲੈ ਆਉਂਦੀ ਆ ਅਤੇ ਪਿੰਕੀ ਤੋਂ ਤੁਰਿਆ ਨਹੀਂ ਜਾ ਰਿਹਾ ਹੁੰਦਾ ਅਤੇ ਆਖਰ ਨੂੰ ਉਹਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਉਹਦਾ ਪੈਰ ਦਾ ਅੰਗੂਠਾ ਜਿਹੜਾ ਉਹ ਠੁੱਕ ਚੁੱਕਿਆ ਹੁੰਦਾ। ਸ਼ਾਇਦ ਕਿਤੇ ਨਾ ਕਿਤੇ ਉਹਦੇ ਪੈਰ ਦੀ ਹੱਡੀ ਵੀ ਕਰੈਕ ਹੋ ਚੁੱਕੀ ਹੁੰਦੀ ਹੈ, ਤਰੇੜ ਆ ਚੁੱਕੀ ਹੁੰਦੀ ਆ, ਕਿਉਂਕਿ ਦਰਦ ਉਹਦੇ ਇੰਨਾ ਹੋ ਰਿਹਾ ਹੁੰਦਾ। ਫਿਰ ਉਹੀ ਸਰਪੰਚ ਪਿੰਕੀ ਨੂੰ ਹਸਪਤਾਲ ਲੈ ਕੇ ਜਾਂਦਾ, ਗੱਡੀ ਲਿਆਉਂਦਾ, ਉਹ ਹਸਪਤਾਲ ਲੈ ਕੇ ਜਾਂਦਾ। ਜਦੋਂ ਪੈਰ ਦਾ ਐਕਸਰੇ ਕੀਤਾ ਜਾਂਦਾ ਤਾਂ ਡਾਕਟਰ ਕਹਿੰਦੇ ਆ ਕਿ ਇਹਨਾਂ ਦੇ ਅੰਗੂਠੇ ਦੀ ਹੱਡੀ ਠੁੱਕ ਗਈ ਆ ਅਤੇ ਉਹਦੇ 'ਚ ਤਰੇੜ ਵੀ ਆ ਗਈ ਆ, ਇਹਨਾਂ ਨੂੰ ਪਲਸਤਰ ਲਾਉਣਾ ਪਊ ਅਤੇ ਬੈੱਡ ਰੈਸਟ ਰੱਖਣੀ ਪਊ। ਅਤੇ ਪਿੰਕੀ ਹੈ ਜਿਹੜੀ ਉਹ ਸਰਪੰਚ ਸਾਹਿਬ ਨੂੰ ਕਹਿੰਦੀ ਕਿ ਤੁਹਾਡੀ ਗਲਤੀ ਦੀ ਸਜ਼ਾ ਮੈਨੂੰ ਮਿਲੀ ਆ, ਹੁਣ ਮੈਂ ਸਕੂਲ ਕਿਵੇਂ ਜਾਇਆ ਕਰੂੰ? ਤਾਂ ਸਰਪੰਚ ਜਿਹੜਾ ਉਹਨੂੰ ਕਹਿੰਦਾ ਕਿ ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਵੱਡੀ ਗਲਤੀ ਕੀਤੀ। ਫਿਰ ਉਹ ਇੱਕ ਅਜਿਹਾ ਫੈਸਲਾ ਲੈਂਦਾ ਕਿ ਉਹ ਸੋਚਦਾ ਵੀ ਲੋਕਾਂ ਦੇ ਮੂੰਹ ਬੰਦ ਕਰਨ ਦਾ ਸਿਰਫ ਇੱਕ ਹੀ ਤਰੀਕਾ। ਉਹ ਪਿੰਕੀ ਦੇ ਨਾਲ ਗੱਲ ਕਰਦਾ ਕਿ ਮੈਂ ਚਾਹੁੰਦਾ ਕਿ ਲੋਕਾਂ ਦੇ ਮੂੰਹ ਬੰਦ ਕਰ ਦੇਵਾਂ, ਤੁਹਾਡੀ ਨੌਕਰੀ ਬਹੁਤ ਜ਼ਰੂਰੀ ਆ, ਭਾਵੇਂ ਕਿ ਸਾਡੇ 'ਚ ਕੋਈ ਰਿਸ਼ਤਾ ਨਹੀਂ, ਸਾਡੇ 'ਚ ਕੋਈ ਅਜਿਹੀ ਗੱਲਬਾਤ ਨਹੀਂ, ਪਰ ਦੇਖੋ ਤੁਸੀਂ ਵੀ ਕੁਆਰੇ ਹੋ, ਮੇਰੀ ਵੀ ਵਿਆਹ ਕਰਵਾਉਣ ਦੀ ਉਮਰ ਆ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਕੀ ਤੁਸੀਂ ਮੇਰੇ ਨਾਲ ਵਿਆਹ ਕਰਵਾ ਸਕਦੇ ਹੋ, ਤਾਂ ਕਿ ਤੁਹਾਨੂੰ ਕਿਤੇ ਕਿਰਾਏ 'ਤੇ ਨਾ ਰਹਿਣਾ ਪਵੇ, ਤੁਸੀਂ ਇਸ ਪਿੰਡ ਦੇ ਵਿੱਚ ਹੀ ਬੜੀ ਬੇਫਿਕਰੀ ਦੇ ਨਾਲ ਨੌਕਰੀ ਕਰੋ। ਇਹ ਗੱਲ ਸੁਣ ਕੇ ਪਿੰਕੀ ਹੈ ਜਿਹੜੀ ਉਹ ਸ਼ਰਮਾ ਜਾਂਦੀ ਆ, ਕਿਉਂਕਿ ਸਰਪੰਚ ਦੀ ਦਿਆਲਤਾ ਵੇਖ ਕੇ ਉਹਦੇ ਮਨ ਦੇ ਵਿੱਚ ਸਰਪੰਚ ਦੇ ਪ੍ਰਤੀ ਬੜਾ ਸਤਿਕਾਰ ਹੁੰਦਾ। ਅਤੇ ਹੁਣ ਪਿੰਕੀ ਦੀ ਵੀ ਉਮਰ ਵਿਆਹ ਦੀ ਹੁੰਦੀ, ਉਹਦੇ ਘਰ ਦੇ ਵੀ ਸਗੋਂ ਕਹਿ ਰਹੇ ਹੁੰਦੇ ਆ ਵੀ ਜੇ ਤੈਨੂੰ ਤੇਰੇ ਮਹਿਕਮੇ ਦੇ ਵਿੱਚ ਕੋਈ ਮੁੰਡਾ ਪਸੰਦ ਆਵੇ ਜਾਂ ਕਿਤੇ ਵੀ, ਤਾਂ ਤੂੰ ਵਿਆਹ ਦੀ ਗੱਲ ਤੋਰੀਂ, ਵੀ ਸ਼ਾਇਦ ਸਾਡੇ ਨਾਲੋਂ ਚੰਗਾ ਮੁੰਡਾ ਆਪਣੇ ਆਪ ਲਈ ਤੂੰ ਲੱਭ ਸਕੇਂਗੀ। ਤਾਂ ਪਿੰਕੀ ਉਸੇ ਦਿਨ ਆਪਣੇ ਮਾਂ ਪਿਓ ਨੂੰ ਫੋਨ ਕਰਕੇ ਸਾਰੀ ਗੱਲ ਦੱਸਦੀ ਆ ਅਤੇ ਉਹ ਆਪਣੇ ਮਾਂ ਪਿਓ ਨੂੰ ਬੁਲਾਉਂਦੀ ਆ। ਬੜੀ ਦੂਰੋਂ ਚੱਲ ਕੇ ਪਿੰਕੀ ਦੇ ਮਾਂ ਪਿਓ ਉਸ ਪਿੰਡ 'ਚ ਆਉਂਦੇ ਆ ਅਤੇ ਸਰਪੰਚ ਦੇ ਮਾਤਾ ਪਿਤਾ ਨਾਲ ਜਦੋਂ ਗੱਲ ਕਰਦੇ ਆ ਤਾਂ ਸਰਪੰਚ ਦੇ ਮਾਤਾ ਪਿਤਾ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ। ਅਤੇ ਫਿਰ ਪਿੰਡ ਦੇ ਕੁਛ ਮੋਹਤਬਾਰ ਬੰਦਿਆਂ ਨੂੰ ਇਕੱਠਾ ਕੀਤਾ ਜਾਂਦਾ ਅਤੇ ਦੋਨੇ ਪਰਿਵਾਰ ਆ ਜਿਹੜੇ ਮਿਲ ਕੇ ਫੈਸਲਾ ਕਰਦੇ ਆ ਵੀ ਇਹ ਕੁੜੀ ਜਿਹੜੀ ਕਿ ਇਸ ਪਿੰਡ ਦੇ ਵਿੱਚ ਨੌਕਰੀ ਕਰਨ ਆਈ ਅਤੇ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਪਿੰਡ ਦੀ ਨੂੰਹ ਬਣਾ ਲਿਆ ਜਾਵੇ। ਅਤੇ ਸਰਪੰਚ ਆ ਜਿਹੜਾ ਉਹ ਉਹਨਾਂ ਮੋਹਤਬਾਰ ਬੰਦਿਆਂ ਨੂੰ ਗੱਲ ਦੱਸਦਾ ਵੀ ਸਾਡੇ ਨਾਲ ਇਸ ਤਰ੍ਹਾਂ ਹੈ ਨਾ ਕੁਛ ਕੁ ਵਾਪਰ ਰਿਹਾ ਅਤੇ ਮੈਂ ਲੋਕਾਂ ਦੇ ਮੂੰਹ ਬੰਦ ਕਰਨੇ ਚਾਹੁੰਦਾ ਅਤੇ ਮੈਂ ਪਿੰਕੀ ਦਾ ਸਤਿਕਾਰ ਵੀ ਕਰਦਾ, ਮੈਂ ਇਹਨੂੰ ਪਸੰਦ ਵੀ ਕਰਦਾ। ਤਾਂ ਲੋਕਾਂ ਨੂੰ ਕੀ ਇਤਰਾਜ਼ ਹੋਣਾ ਸੀ ਜਦੋਂ ਦੋਨੋਂ ਪਰਿਵਾਰ ਸਹਿਮਤ ਸੀ? ਤਾਂ ਫਿਰ ਉਹਨਾਂ ਮੋਹਤਬਾਰ ਬੰਦਿਆਂ ਦੀ ਮੌਜੂਦਗੀ ਦੇ ਵਿੱਚ ਪਿੰਕੀ ਅਤੇ ਸਰਪੰਚ ਦਾ ਜਿਹੜਾ ਰਿਸ਼ਤਾ ਉੱਥੇ ਹੀ ਤੈਅ ਕਰ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਉਹਨਾਂ ਦੇ ਵਿਆਹ ਦੀ ਤਰੀਕ ਤੈਅ ਕੀਤੀ ਜਾਂਦੀ ਆ। ਇੱਕ ਮਹੀਨੇ ਦੇ ਬਾਅਦ ਸਰਪੰਚ ਅਤੇ ਪਿੰਕੀ ਦਾ ਬੜੀ ਧੂਮ-ਧਾਮ ਦੇ ਨਾਲ ਵਿਆਹ ਹੁੰਦਾ। ਜਿਹੜੀ ਪਿੰਕੀ ਕਿਸੇ ਦਿਨ ਉਸ ਪਿੰਡ ਦੇ ਵਿੱਚ ਸਕੂਲ ਦੀ ਅਧਿਆਪਕ ਬਣ ਕੇ ਆਈ ਸੀ, ਅੱਜ ਉਹ ਉਸ ਪਿੰਡ ਦੀ ਨੂੰਹ ਬਣ ਚੁੱਕੀ ਸੀ।
ਤੇ ਪਿੰਕੀ ਹੈ ਜਿਹੜੀ, ਉਹ ਇਹ ਵੀ ਸੋਚਦੀ ਆ ਕਿ ਹੁਣ ਮੇਰਾ ਬਦਲੀ ਕਰਵਾਉਣ ਵਾਲਾ ਜਿਹੜਾ ਝੰਜਟ ਆ, ਉਹ ਵੀ ਖਤਮ ਹੋ ਜੂ। ਤੇ ਉਹ ਸਰਪੰਚ ਦੀ ਪਤਨੀ ਬਣ ਕੇ ਇੱਕ ਬਹੁਤ ਸੁਨੱਖੀ ਕੁੜੀ, ਸੁਚੱਜੀ ਕੁੜੀ, ਉਸ ਪਿੰਡ ਦੀ ਅਧਿਆਪਕਾ ਵੀ ਤੇ ਉਸ ਪਿੰਡ ਦੀ ਇੱਕ ਸਚਿਆਰੀ ਨੂੰਹ ਵੀ ਬਣਦੀ ਆ। ਤੇ ਜਿਹੜੇ ਲੋਕ ਪਿੰਕੀ ਦੇ ਖਿਲਾਫ ਤੇ ਸਰਪੰਚ ਦੇ ਖਿਲਾਫ ਸਾਜ਼ਿਸ਼ਾਂ ਕਰਦੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਤੇ ਉਹ ਇੱਕ ਦਿਨ ਆਪ ਹੀ ਆ ਕੇ ਪਿੰਕੀ ਤੇ ਸਰਪੰਚ ਤੋਂ ਮਾਫੀ ਮੰਗਦੇ ਆ, ਕਿਉਂਕਿ ਉਹ ਸੋਚਦੇ ਆ ਵੀ ਰਹਿਣਾ ਤਾਂ ਇਸੇ ਪਿੰਡ 'ਚ ਹੀ ਆ। ਤੇ ਉਹ ਸਰਪੰਚ ਨੂੰ ਕਹਿੰਦੇ ਆ ਕਿ ਸਾਡੇ ਬੱਚਿਆਂ ਦੀ ਗਲਤੀ ਸੀ ਤੇ ਅਸੀਂ ਮਾਫੀ ਮੰਗਦੇ ਆ ਤੁਹਾਡੇ ਤੋਂ, ਕਿਉਂਕਿ ਅਸੀਂ ਵੀ ਆਪਣੇ ਬੱਚਿਆਂ ਦਾ ਸਾਥ ਦਿੱਤਾ, ਅਸੀਂ ਆਪਣੇ ਬੱਚਿਆਂ ਦੇ ਪਿਆਰ ਦੇ ਵਿੱਚ ਅੰਨ੍ਹੇ ਹੋ ਗਏ ਸੀ। ਉਸ ਤੋਂ ਬਾਅਦ ਉਸ ਪਿੰਡ ਦੀ ਧੜੇਬਾਜ਼ੀ ਖਤਮ ਹੋ ਜਾਂਦੀ ਆ ਤੇ ਉਸ ਸਰਪੰਚ ਦੀ ਮੌਜੂਦਗੀ ਦੇ ਵਿੱਚ ਪਿੰਡ ਦੇ ਵਧੀਆ ਵਿਕਾਸ ਕਾਰਜ ਹੁੰਦੇ ਆ। ਪਿੰਡ ਦਾ ਕੋਈ ਵੀ ਅਜਿਹਾ ਬੱਚਾ ਨਹੀਂ ਹੁੰਦਾ ਜਿਹੜਾ ਸਕੂਲ ਨਾ ਜਾਂਦਾ ਹੋਵੇ, ਕਿਉਂਕਿ ਪਿੰਕੀ ਇੱਕ ਬਹੁਤ ਮਿਹਨਤੀ ਅਧਿਆਪਕ ਹੁੰਦੀ ਆ ਤੇ ਹੁਣ ਉਹ ਉਸੇ ਪਿੰਡ ਦੇ ਵਿੱਚ ਰਹਿ ਰਹੀ ਹੁੰਦੀ ਆ। ਈਵਨ ਕਿ ਪਿੰਕੀ ਸ਼ਾਮ ਨੂੰ ਉਹਨਾਂ ਬੱਚਿਆਂ ਨੂੰ ਘਰ ਵੀ ਬੁਲਾਉਂਦੀ ਜਿਹੜੇ ਕਿ ਟਾਈਮ ਦੇ ਸਕਦੇ ਸੀ ਪੜ੍ਹਾਈ ਨੂੰ, ਪਰ ਉਹਨਾਂ ਨੂੰ ਘਰੇ ਕੋਈ ਪੜ੍ਹਾਉਣ ਵਾਲਾ ਨਹੀਂ ਸੀ। ਮੁਫਤ ਦੇ ਵਿੱਚ ਉਹਨਾਂ ਨੂੰ ਟਿਊਸ਼ਨ ਪੜ੍ਹਾਉਂਦੀ ਆ ਤੇ ਫਿਰ ਉਹੀ ਲੋਕ ਪਿੰਕੀ ਦੀ ਵਾਹ ਵਾਹ ਕਰਦੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।